ਅੱਛਾ, ਪਰ ਸਵੇਰੇ ਨਾ ਸੁਨੇਹਾ ਆ ਜੀ ਤੂੰ, ਠੀਕ ਹੈ?
ਠੀਕ ਹੈ ਜੀ, ਓਕੇ।
ਹਾਂ, 8:30 ਵਜੇ ਮੈਂ ਤੁਹਾਨੂੰ ਫੋਨ ਲਾ ਦੂੰਗਾ।
ਠੀਕ ਹੈ ਜੀ।
ਤੇ ਆਪਾਂ ਸੁਨੇਹਾ ਚੱਲ ਵੜਾਂਗੇ, ਠੀਕ ਹੈ?
ਓਕੇ, ਓਕੇ, ਹਾਂਜੀ, ਹਾਂਜੀ।
ਉਧਰੋਂ ਆਪਾਂ ਵਾਪਸ ਵੀ ਆਉਣਾ ਨਾ ਫਿਰ ਟਾਈਮ ਨਾਲ। ਫਾਈਲਾਂ ਜਮ੍ਹਾਂ ਕਰਾ ਕੇ ਤੇ ਆਪਾਂ ਨਾਲ ਦੀ ਨਾਲ ਹੀ ਤੁਰੰਤ ਹੀ ਵਾਪਸ ਹੋ ਜਾਂਗੇ, ਠੀਕ ਹੈ?
ਠੀਕ ਹੈ, ਠੀਕ ਹੈ।
ਫੇਰ ਇੱਧਰ ਵੀ ਟਾਈਮ ਨਾਲ ਆ ਜਾਂਗੇ।
ਠੀਕ ਹੈ ਜੀ। ਰੋਟੀ ਦਾ ਫਿਕਰ ਨਾ ਕਰਿਓ, ਰੋਟੀ ਸਵੇਰੇ ਮੈਂ ਆਪੇ ਪਰੌਂਠੀਆਂ ਬਣਾ ਕੇ ਲੈ ਆਉਂਗੀ।
ਹਾਂ, ਰੋਟੀ ਤੁਸੀਂ
ਹਾਂਜੀ, ਰੋਟੀ ਆਪਾਂ ਉੱਥੇ ਹੀ ਖਾ ਲਾਂਗੇ। ਹਾਂਜੀ।
ਚਲੋ ਠੀਕ ਹੈ ਜੀ।
ਮੈਂ ਖਵਾਉਣਾ ਇਹਨੂੰ ਮਾਲ ਪੂੜੇ।
ਸਰਦਾਰ ਜੀ, ਤੁਸੀਂ?
ਹਾਂ, ਕੌਣ ਹੈ ਇਹ?
ਅਸੀਂ ਤਾਂ ਇਕੱਠੇ ਕੰਮ ਕਰਦੇ ਪਏ, ਪਿਛਲੇ 2 ਸਾਲਾਂ ਤੋਂ ਇੱਕ ਦਫ਼ਤਰ 'ਚ ਹੀ ਕੰਮ ਕਰਦੇ ਪਏ ਆ।
ਤੇ ਅੱਜ ਇਹ ਇੱਥੇ ਆਪਣੇ ਬਾਰ ਮੂਹਰੇ ਹੀ ਕਰਦਾ?
ਇਹ ਤਾਂ ਬਸ ਕੰਮ ਦੀ ਗੱਲ ਹੋਈ ਜਾਂਦੀ ਸੀ ਜੀ, ਸਵੇਰੇ ਕੰਮ ਬਾਰੇ ਜਾਣਾ ਸੀਗਾ, ਉਹਦੀ ਗੱਲ ਕਰੀ ਜਾਂਦੇ ਸੀਗੇ।
ਨਹੀਂ, ਇਹ ਕੰਮ ਦੀਆਂ ਗੱਲਾਂ ਆਪਣੇ ਬਾਰ ਮੂਹਰੇ ਆ ਕੇ ਹੁੰਦੀਆਂ, ਉੱਥੇ ਦਫ਼ਤਰ 'ਚ ਨਹੀਂ ਹੁੰਦੀਆਂ ਤੁਹਾਡੇ ਕੋਲੋਂ?
ਨਹੀਂ ਜੀ, ਬਸ ਕੰਮ ਦੀ ਗੱਲ ਸੀ।
ਸਵੇਰੇ ਜਾਣਾ ਸੀਗਾ।
ਤੁਸੀਂ
ਉਹ ਤੂੰ ਚੁੱਪ ਕਰ ਜਾ, ਮੇਰੇ ਕੋਲ ਹੱਥ ਨਾ ਖਾ ਲਈ ਤੂੰ।
ਬਸ ਵੀਰੇ।
ਕੀ ਗੱਲ ਹੈ ਯਾਰ, ਤੂੰ ਗਲ ਪਈ ਜਾਂਦਾ ਖਾਮਖਾ ਯਾਰ, ਦੱਸ ਹੈਂ?
ਤੂੰ ਮੇਰੀ ਜਨਾਨੀ ਦੇ ਨਾਲ ਤੁਰਿਆ ਫਿਰਦਾ, ਉੱਤੋਂ ਮੈਨੂੰ ਕਹਿੰਦਾ ਗਲ ਪਏ ਨਾ, ਗਲ ਨਾ ਪਵਾਂ ਤੇਰੇ?
ਤੇ ਇਕੱਠੇ ਦਫ਼ਤਰ ਦੇ ਵਿੱਚ ਕੰਮ ਕਰਦੇ ਆ ਯਾਰ ਅਸੀਂ।
ਆਹ ਕਿਹੜਾ ਕੰਮ ਹੈ ਤੁਹਾਡਾ ਰੋਡ ਤੇ ਖੜ ਕੇ ਗੱਲਾਂ ਬਾਤਾਂ ਮਾਰਨ ਦਾ? ਇਹ ਕਿਹੜਾ ਕੰਮ ਹੈ? ਇਹ ਕਿਹੜੀ ਦਫ਼ਤਰੀ ਕਾਰਵਾਈ ਹੋ ਰਹੀ?
ਓਏ ਤੜਕੇ ਹੀ ਸੁਨੇਹਾ ਨਿਕਲਣਾ ਬਾਈ ਯਾਰ, ਅਸੀਂ ਜਾਣਾ ਚੰਡੀਗੜ੍ਹ ਤਾਂ।
ਤੂੰ ਮੈਨੂੰ ਇੱਕ ਗੱਲ ਤੂੰ ਮੈਨੂੰ ਇੱਕ ਗੱਲ ਦੱਸ ਵੀ ਐਦੂੰ ਪਹਿਲਾਂ ਤੈਨੂੰ ਮੈਂ ਛੱਡ ਕੇ ਆਉਂਦਾ ਸੀ।
ਕੰਮ ਦੀ ਗੱਲ ਕਰੀ ਜਾਂਦੇ। ਹਾਂਜੀ।
ਮੈਂ ਤੈਨੂੰ ਲੈ ਕੇ ਆਉਂਦਾ ਸੀ।
ਹਾਂਜੀ।
ਆ ਪਿਛਲੇ ਇੱਕ ਮਹੀਨੇ ਤੋਂ ਤੂੰ ਮੈਨੂੰ ਕਿਉਂ ਨਹੀਂ ਕਿਹਾ ਵੀ ਮੈਨੂੰ ਛੱਡ ਆਓ ਜਾਂ ਮੈਨੂੰ ਲੈ ਕੇ ਆਓ?
ਨਹੀਂ ਬਸ।
ਇਹਦੇ ਨਾਲ ਸਾਰੀ ਗੱਲਬਾਤ ਤੇਰੀ ਹੋ ਗਈ।
ਨਹੀਂ ਜੀ, ਨਹੀਂ, ਕੰਮ ਦੀ ਗੱਲ ਸੀ, ਹੋਰ ਕੋਈ ਗੱਲਬਾਤ ਨਹੀਂ।
ਕੋਈ ਗੱਲਬਾਤ ਨਹੀਂ ਬਾਈ ਜੀ, ਤੁਸੀਂ ਐਵੇਂ ਨਾ ਫਾਲਤੂ ਨਾ ਇਲਜ਼ਾਮ ਲਾਓ।
ਤੁਸੀਂ ਗਲਤ ਨਾ ਸੋਚੋ।
ਮੈਂ ਤੈਨੂੰ ਦੱਸਾਂ।
ਹਾਂ, ਅਸੀਂ ਇਕੱਠੇ ਦਫ਼ਤਰ ਦੇ ਵਿੱਚ ਕੰਮ ਕਰਦੇ ਹਾਂ, ਮੈਂ
ਚੁੱਪ ਹੋ ਜਾ। ਮੈਂ ਜਾਣਦਾ ਤੇਰੇ ਵਰਗੇ ਬੰਦਿਆਂ ਨੂੰ।
ਦੱਸ।
ਦਫ਼ਤਰ 'ਚ ਕੰਮ ਹੈ, ਦਫ਼ਤਰ 'ਚ ਕੰਮ ਹੈ। ਇਹ ਕਿਹੜੇ ਤੇਰੇ ਦਫ਼ਤਰ ਦੇ ਕੰਮ ਹੈ?
ਮੈਡਮ ਜੀ, ਸਮਝਾ ਦਿਓ ਇਹਨੂੰ ਜੀ।
ਨਹੀਂ, ਕੰਮ ਦੀ ਗੱਲ ਹੀ ਸੀ, ਉਵੇਂ ਜਿਵੇਂ ਤੁਸੀਂ ਸੋਚੀ ਜਾਂਦੇ ਉਵੇਂ ਤਾਂ ਕੁਛ ਨਹੀਂ ਹੈਗਾ।
ਜਵਾਬ ਦੇ ਦੇ ਵੀ ਪਿਛਲੇ ਅੱਗੇ ਤੈਨੂੰ ਮੈਂ ਕੰਮ ਤੇ ਛੱਡ ਕੇ ਆਉਂਦਾ ਸੀ।
ਹਾਂਜੀ।
ਮੈਂ ਹੀ ਤੈਨੂੰ ਲੈ ਕੇ ਆਉਂਦਾ ਸੀ।
ਹਾਂਜੀ।
ਹੁਣ ਕਿਉਂ ਨਹੀਂ ਤੇਰਾ ਮੇਰੇ ਕੋਲੇ ਫੋਨ ਆਉਂਦਾ? ਕਿਉਂ ਨਹੀਂ ਤੂੰ ਸਵੇਰੇ ਮੈਨੂੰ ਕਹਿੰਦੀ ਵੀ ਮੈਨੂੰ ਛੱਡ ਆਓ?
ਨਹੀਂ, ਬਸ ਕੰਮ ਦਾ ਹੀ ਸੀਗਾ, ਕੰਮ ਹੀ ਕਰਨਾ ਸੀ, ਹੋਰ ਤਾਂ ਕੋਈ ਐਵੇਂ ਦੀ ਗੱਲ ਨਹੀਂ ਹੈਗੀ ਜਿਵੇਂ ਤੁਸੀਂ ਸੋਚੀ ਜਾਂਦੇ।
ਇਹ ਕਿਹੜਾ ਕੰਮ ਹੈਗਾ ਜਿਹੜਾ ਰੋਡਾਂ ਤੇ ਖੜ ਕੇ ਤੁਸੀਂ ਦੋਨੇ ਜਾਣੇ ਕਰੀ ਜਾਂਦੇ?
ਬਾਈ ਜੀ, 2 ਮਿੰਟ ਗੱਲ ਕਰਦੇ ਸੀ, ਤੜਕੇ
ਕੋਈ ਲੋੜ ਨਹੀਂ ਕੱਲ੍ਹ ਤੋਂ ਕੋਈ ਕੰਮ ਕੁੰਮ ਤੇ ਜਾਣ ਦੀ। ਤੈਨੂੰ ਕਿਸੇ ਗੱਲੋਂ ਮੈਂ ਕੋਈ ਰੱਖਿਆ, ਕਮੀ ਰੱਖੀ ਹੈ ਕਦੇ ਕੋਈ?
ਠੀਕ ਹੈ ਜੀ।
ਕੋਈ ਤੈਨੂੰ ਖਾਣ ਦੀ ਕਮੀ ਜਾਂ ਕੋਈ ਤੈਨੂੰ ਪਹਿਨਣ ਦੀ ਕਮੀ? ਤੇ ਆਹ ਕੀ ਤੂੰ ਗੁੱਲ ਖਿਲਾਉਂਦੀ ਫਿਰਦੀ ਐ ਇਹਦੇ ਨਾਲ?
ਬਾਈ ਜੀ, ਤੁਸੀਂ ਗਲਤ ਸਮਝਦੇ
ਨਹੀਂ, ਤੁਸੀਂ ਗਲਤ ਸੋਚੀ ਜਾਂਦੇ ਹੋ, ਉਵੇਂ ਦਾ।
ਚੁੱਪ ਹੋ ਜਾ।
ਕੀ ਗੱਲ ਆ ਤੈਨੂੰ ਯਾਰ, ਦੱਸ ਹੈਂ, ਤੂੰ ਗਲ ਪਈ ਜਾਂਦਾ, ਤੂੰ ਖਾਮਖਾ ਯਾਰ ਦੱਸ।
ਮੇਰੀ ਜਨਾਨੀ ਨਾਲ ਤੁਰਿਆ ਫਿਰਦਾ, ਗਲ ਪਈ ਜਾਂਦਾ।
ਐਵੇਂ ਮਾਰੀ ਜਾਣਾ ਤੂੰ ਯਾਰ, ਦੱਸ।
ਮਾਰਾ ਇੱਕ ਇਹਦੇ ਕਰਕੇ।
ਕਮਾਲ ਹੋ ਗਈ ਯਾਰ ਤੇਰੀ, ਐਵੇਂ ਤੂੰ ਗਲ ਪਈ ਜਾਂਦਾ, ਦੱਸ।
ਗਲ ਪਈ ਜਾਂਦਾ, ਗਲ ਪੈਣ ਵਾਲੀਆਂ ਗੱਲਾਂ ਹੀ ਆ ਇਹ।
ਕਿੱਡੀ ਕੁ ਵੱਡੀ ਗੱਲ ਆ, ਅਸੀਂ ਦਫ਼ਤਰ ਦੇ ਵਿੱਚ ਇਕੱਠੇ ਕੰਮ ਕਰਦੇ ਆ ਯਾਰ, ਇੱਥੇ ਮੈਂ ਇਹਨੂੰ ਘਰ ਉਤਾਰਨ ਆ ਗਿਆ ਹੈਂ।
ਘਰੇ ਬੈਠਾ ਆਪਦਾ ਘਰ ਦਾ ਕੰਮ ਕਰਿਆ ਕਰ।
ਠੀਕ ਹੈ ਜੀ।
ਰੋਟੀ, ਚਾਹ ਪਾਣੀ ਜਿਹੜਾ ਕੋਈ ਤੈਨੂੰ ਚਾਹੀਦਾ, ਕੱਪੜਾ ਲੀੜਾ ਮੈਂ ਦੇਊਂਗਾ, ਅੱਗੇ ਨਹੀਂ ਮੈਂ ਤੈਨੂੰ ਦਿੰਦਾ?
ਠੀਕ ਹੈ ਜੀ, ਓਕੇ।
ਦਫ਼ਤਰ ਦੇ ਕੰਮ ਕਰਨੇ, ਦਫ਼ਤਰ ਦੇ ਕੰਮ।
ਜਸਵੀਰ, ਕਿਵੇਂ ਬੋਲੀ ਜਾਂਦਾ? ਕੀ ਗੱਲ ਹੋ ਗਈ?
ਭਾਈ ਯਾਰ, ਪਤਾ ਨਹੀਂ ਕੌਣ ਆ ਆਹ ਬੰਦਾ। ਮੇਰੀ ਜਨਾਨੀ ਦੇ ਨਾਲ ਇੱਥੇ ਸਕੂਟਰੀ ਤੇ ਖੜੇ ਗੱਲਾਂ ਮਾਰੀ ਜਾਂਦੇ ਆ, ਦਫ਼ਤਰ ਦੀਆਂ ਗੱਲਾਂ ਕਰਦੇ ਸੀ। ਹੁਣ ਮੈਨੂੰ ਦੱਸ ਵੀ ਜਿਹੜੀਆਂ ਦਫ਼ਤਰ ਦੀਆਂ ਗੱਲਾਂ, ਉਹ ਦਫ਼ਤਰ 'ਚ ਹੁੰਦੀਆਂ ਕਿ ਰੋਡ ਤੇ ਹੁੰਦੀਆਂ ਖੜ ਕੇ?
ਇਹ ਤਾਂ ਮਾੜੀ ਗੱਲ ਹੈ ਯਾਰ, ਵੇਖਣ ਵਾਲਾ ਤਾਂ ਮਾੜਾ ਹੀ ਕਹੂਗਾ ਬਾਈ।
ਫਿਰ ਇੱਕ ਤੈਨੂੰ ਹੋਰ ਦੱਸ ਦਿੰਦਾ, ਅੱਗੇ ਇਹ ਮੇਰੀ ਜਨਾਨੀ ਮੈਨੂੰ ਕਹਿੰਦੀ ਹੈ ਜੀ ਮੈਨੂੰ ਉੱਥੇ ਜਾ ਕੇ ਛੱਡ ਆਓ, ਮੈਂ ਇਹਨੂੰ ਛੱਡ ਕੇ ਆਉਣਾ, ਫਿਰ ਇਹਦਾ ਫੋਨ ਆਉਂਦਾ, ਆ ਜਾਓ ਜੀ ਮੈਨੂੰ ਛੁੱਟੀ ਹੋਣ ਵਾਲੀ ਹੈ, ਮੈਂ ਲੈ ਕੇ ਆਉਣਾ। ਆ ਪਿਛਲੇ ਇੱਕ ਮਹੀਨੇ ਤੋਂ ਨਾ ਤਾਂ ਇਹਨੇ ਮੈਨੂੰ ਕਦੇ ਫੋਨ ਕਰਕੇ ਕਿਹਾ ਵੀ ਮੈਨੂੰ ਛੱਡ ਆਓ, ਨਾ ਮੈਨੂੰ ਫੋਨ ਕਰਕੇ ਕਿਹਾ ਮੈਨੂੰ ਲੈ ਆਓ। ਇਹ ਤਾਂ ਮੈਨੂੰ ਅੱਜ ਪਤਾ ਲੱਗਿਆ।
ਕੰਮਕਾਰ ਚ ਕਈ ਵਾਰੀ ਯਾਰ ਬਿਜੀ ਹੋ ਜਾਂਦਾ ਬੰਦਾ।
ਬਾਈ, ਨਜਾਇਜ਼ ਸ਼ੱਕ ਕਰਦੇ ਜੀ ਇਹ। ਇਹਦੇ ਲਈ ਵਿੱਚ ਕਿਹੜੀ ਗੱਲ ਹੈ ਯਾਰ, ਦੱਸ।
ਤੂੰ ਬਾਈ ਨਾਲ ਉੱਥੇ ਇਕੱਠੇ ਕੰਮ ਕਰਦੇ?
ਇਕੱਠੇ ਕੰਮ ਕਰਦੇ।
ਹਾਂਜੀ, ਅਸੀਂ ਇਕੱਠੇ ਕੰਮ ਕਰਦੇ, 2 ਸਾਲਾਂ ਤੋਂ ਕੰਮ ਕਰਦੇ।
ਖੜੇ ਕੀ ਕਰਦੇ ਜੀ?
ਮੈਂ ਇਹਨਾਂ ਨੂੰ ਘਰੇ ਉਤਾਰਨ ਆਇਆ ਸੀਗਾ ਜੀ, ਅਸੀਂ ਸਵੇਰੇ ਚੰਡੀਗੜ੍ਹ ਜਾਣਾ ਸੀਗਾ, ਉਹ ਗੱਲ ਦਫ਼ਤਰ ਦੀ ਗੱਲ ਕਰੀ ਜਾਂਦੇ ਅਸੀਂ, ਫਾਈਲਾਂ ਜਮ੍ਹਾਂ ਕਰਾਉਣੀਆਂ।
ਹੋਰ ਸੁਣ ਲਾ, ਕਹਿੰਦੀ ਤੁਸੀਂ ਰੋਟੀ ਦਾ ਫਿਕਰ ਨਾ ਕਰੋ, ਮੈਂ ਤੁਹਾਡੇ ਵਾਸਤੇ ਪਰੌਂਠੀਆਂ ਬਣਾ ਕੇ ਲਿਆਉਂਗੀ। ਹੁਣ ਮੈਂ ਸ਼ੱਕ ਨਾ ਕਰਾਂ ਤਾਂ ਮੈਨੂੰ ਦੱਸ ਮੈਂ ਕੀ ਕਰਾਂ?
ਉਹ ਯਾਰ, ਉਹ ਤਾਂ ਇਕੱਠੇ ਰਹਿੰਦੇ, ਆਪਾਂ ਨੂੰ ਲੱਗਦਾ ਚੱਲ ਯਾਰ, ਪਤਾ ਗੱਲ ਕੀ ਹੈ, ਵੀ ਰੋਟੀ ਪਾਣੀ ਦਾ ਯਾਰ ਜਿੰਨੇ ਵੀ ਮੁਲਾਜ਼ਮ ਇਕੱਠੇ ਹੀ ਖਾਂਦੇ ਆ ਕਿ ਨਹੀਂ? ਤੇ ਆਪਾਂ ਉਹਦੇ 'ਚ ਸ਼ੱਕ ਕਰੀਏ, ਇਹਨਾਂ ਨੇ ਸਾਰੀ ਦਿਹਾੜੀ ਇਕੱਠੇ, ਆਪਾਂ ਕਿਹੜਾ ਕੋਲੇ ਬੈਠੇ ਰਹਿੰਦੇ ਆ। ਰੋਟੀ ਪਾਣੀ ਇਹਨਾਂ ਨੇ ਚਾਹ ਪਾਣੀ ਇਕੱਠੇ ਹੀ ਪੀਣਾ ਦਾ, ਇੱਕ ਪਰਿਵਾਰ ਵਾਂਗੂ ਹੁੰਦੇ ਆ।
ਪਰਿਵਾਰ ਵਾਂਗੂ ਹੁੰਦੇ ਆ ਬਾਈ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹ ਥੋੜੀ ਹੁੰਦਾ ਯਾਰ ਰੋਡ ਤੇ ਖੜ ਕੇ ਇਹ ਗੱਲਾਂ ਮਾਰਨ, ਮੇਰੀ ਕੋਈ ਇੱਜ਼ਤ ਸ਼ਹਿਰ ਦੇ ਵਿੱਚ।
ਆਹ ਗੱਲ ਮਾੜੀ ਆ ਵੀ ਤੈਨੂੰ ਵੀ ਜਾਣਦੇ ਸਾਰੇ ਯਾਰ। ਆ ਮੈਂ ਤਾਂ ਆਪ ਤੈਨੂੰ ਵੇਖਿਆ, ਮੈਂ ਕਿਹਾ ਰੌਲਾ ਜਿਹਾ ਪਤਾ ਨਹੀਂ ਕੀ ਪਿਆ ਪਿਆ ਯਾਰ।
ਹਾਂ, ਤੇ ਉੱਤੋਂ ਮੈਨੂੰ ਆਹ ਵੇਖੇ, ਇਹਦੀ ਸ਼ਕਲ ਵੇਖ, ਉੱਤੋਂ ਘੂਰਦਾ ਮੈਨੂੰ ਤੇ ਮੇਰਾ ਜੀ ਕਰਦਾ ਨਾ ਦੋ ਮਾਰਾਂ ਲੱਫੇ ਦੇ, ਮੈਂ ਤੈਨੂੰ
ਘੂਰਨ ਵਾਲੀ ਬਾਈ ਜੀ ਕਿਹੜੀ ਗੱਲ ਆ ਯਾਰ, ਤੂੰ ਦੱਸ, ਕਮਾਲ ਹੋ
ਉਹ ਚੱਲ ਛੱਡ
ਦਾ ਪਤਾ।
ਗਈ ਤੇਰੀ ਯਾਰ, ਤੂੰ ਐਂ ਕਿਵੇਂ ਮਾਰੇਗਾ ਬਾਈ?
ਪਰਾਂ ਯਾਰ, ਕੋਈ ਨਹੀਂ।
ਸਮਝਾ ਦਿਓ ਇਹਨੂੰ।
ਉਹ ਚੱਲ ਕੋਈ ਨਹੀਂ, ਛੱਡ ਯਾਰ, ਤੂੰ ਠੰਡਾ ਰਹਿ।
ਹਾਂ, ਕੱਲ ਨੂੰ ਇੰਨੀ ਗੱਲ ਤਾਂ ਆਪ ਲੈ ਕੇ ਆਇਆ ਕਰ ਮੈਡਮ ਨੂੰ।
ਮੈਂ ਇਹਨੂੰ ਭੇਜਣਾ ਹੀ ਨਹੀਂ ਹੁਣ ਕੱਲ ਤੋਂ, ਕੋਈ ਲੋੜ ਨਹੀਂ ਤੈਨੂੰ ਕੱਲ ਤੋਂ ਉੱਥੇ ਜਾਣ ਦੀ।
ਹਾਂ,
ਚੱਲ ਤੂੰ ਜਾ ਯਾਰ, ਹੁਣ ਘਰੇ ਜਾ ਕੇ ਸਮਝਾ, ਐਵੇਂ ਛੱਡ ਪਰਾਂ, ਚੰਗਾ ਨਹੀਂ ਲੱਗਦਾ ਗਾ, ਠੀਕ ਹੈ ਨਾ?
ਕੀ ਘਰੇ ਸਮਝਾਵਾਂ ਯਾਰ, ਮੇਰਾ ਦਿਮਾਗ ਖਰਾਬ ਕਰ ਰੱਖਿਆ ਨੇ।
ਜਾ ਲੈ ਜਾ ਘਰੇ ਜਾਓ, ਜਾ ਆਰਾਮ ਨਾਲ ਉਹਨਾਂ ਨੂੰ ਉੱਥੇ ਘਰੇ ਬਿਠਾਈ।
ਚੱਲ ਜਾ, ਭੱਜ ਜਾ ਤੂੰ,
ਇਹਨੂੰ ਮੈਂ ਸਮਝਾਉਣਾ ਕੋਈ ਨਹੀਂ ਮੁੰਡੇ ਨੂੰ, ਤੂੰ ਜਾ ਲੈ ਯਾਰ।
ਚੱਲ ਆ ਜਾ, ਆ ਚੱਲੀਏ।
ਚੱਲ ਜਾਓ ਕੋਈ ਨਹੀਂ। ਉਹ ਯਾਰ ਮੇਰੀ ਗੱਲ ਸੁਣ ਕਾਕਾ, ਮੰਨਦਾ ਤੇਰੀ ਗੱਲ, ਕੋਈ ਵੀ ਹੋਊਗਾ ਨਾ ਯਾਰ ਅਗਲਾ ਸ਼ੱਕ ਕਰੂਗਾ, ਅਗਲੇ ਦੇ ਘਰ ਵਾਲੀ ਹੈ, ਠੀਕ ਹੈ। ਤੁਸੀਂ ਹੁਣ ਇੱਥੇ ਖੜੇ ਆ, ਦਫ਼ਤਰ ਦਾ ਕੰਮ ਦਫ਼ਤਰ 'ਚ ਹੀ ਨਿਬੇੜ ਦਈਦਾ ਹੁੰਦਾ, ਠੀਕ ਹੈ ਨਾ?
ਅਰੇ ਉਹਦਾ ਸਵੇਰੇ ਅਸੀਂ ਜਾਣਾ ਸੀਗਾ ਜੀ ਸੁਬਾਹ, ਤਾਂ ਕਰਕੇ ਉਹ ਗੱਲ
ਉਹ ਮੈਂ ਸਮਝਦਾ ਯਾਰ ਸਾਰੇ ਲੋਕੀ ਇੱਕੋ ਜਿਹੇ ਤਾਂ ਨਹੀਂ ਹੁੰਦੇ, ਦਫ਼ਤਰਾਂ 'ਚ ਕੁੜੀਆਂ ਵੀ ਕੰਮ ਕਰਦੀਆਂ, ਧੀਆਂ ਭੈਣਾਂ ਸਾਰੀਆਂ ਕੰਮ ਕਰਦੇ, ਸਾਰੀਆਂ ਤਾਂ ਨਹੀਂ ਗਲਤ ਹੋ ਜਾਂਦੀਆਂ।
ਐਵੇਂ ਨਿਆ ਹੀ ਸ਼ੱਕ ਕਰੀ ਜਾਂਦੇ।
ਉਹ ਚੱਲ ਉਹਦੀ ਵੀ ਸੋਚ ਸਹੀ ਹੈ ਵੀ ਆਪਾਂ ਐਂ ਖੜੇ ਆ, ਪਰ ਇਹ ਖੜਨਾ ਨਹੀਂ ਚਾਹੀਦਾ ਗਾ, ਇਹ ਮਾੜਾ ਕੰਮ ਹੈ, ਠੀਕ ਹੈ ਨਾ?
ਹਾਂਜੀ ਹਾਂਜੀ,
ਤੁਸੀਂ ਆਪਦਾ ਦਫ਼ਤਰ 'ਚ ਹੀ ਕਰਿਆ ਕਰੋ ਕੰਮ, ਜਿਹੜੀ ਗੱਲਬਾਤ ਕਰਨੀ ਕੋਈ ਕੰਮ ਦੀ, ਠੀਕ ਹੈ ਨਾ? ਆਏ ਖੜਾਂਗੇ ਤਾਂ ਬਈ ਹਰੇਕ ਹੀ ਸ਼ੱਕ ਕਰੂਗਾ।
ਉਹ ਤਾਂ ਗੱਲ ਠੀਕ ਹੈ।
ਬਾਕੀ ਆਪਾਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਧੀਆਂ ਭੈਣਾਂ ਸਭ ਦੀਆਂ ਵਧੀਆ, ਸਾਰੀਆਂ ਚੰਗੀਆਂ, ਕੋਈ ਐਸੀ ਗੱਲ ਨਹੀਂ ਹੁੰਦੀ, ਪਰ ਸਮਝਣ ਤੇ ਸੋਚਣ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ
ਜੇ ਉਹ ਜਿਹਾ ਅਗਲਾ ਵੇਖਦਾ ਬਈ ਫਿਰ ਅਗਲੇ ਨੂੰ ਸ਼ੱਕ ਤਾਂ ਪੈਣਾ ਹੀ ਪੈਣਾ, ਠੀਕ ਹੈ ਨਾ?
ਹਾਂ
ਅੱਗੇ ਤੋਂ ਇਹੋ ਜਿਹੀ ਗਲਤੀ ਨਾ ਕਰੇ, ਚੰਗਾ?
ਠੀਕ ਹੈ ਜੀ, ਓਕੇ।
ਠੀਕ ਹੈ, ਚੰਗਾ।